ਆ ਮੋਏ ਆ ਗਏ ਨੇ ਮੋਏ। ਮੋਏ ਕਿੱਥੇ ਉੱਡ ਗਏ ਸਨ? ਆਲੂ ਟਿੰਡੇ ਤੇ ਸਾਨੂੰ ਤੁਸੀਂ ਉਂਝ ਹੀ ਬਿਨਾਂ ਮੰਗੇ ਹੀ ਬਥੇਰੇ ਦੇ ਦਿੰਦੇ ਹੋ, ਬੇਇੱਜ਼ਤੀ ਕਰ ਛੱਡਦੇ ਹੋ ਸਾਡੀ ਅੱਜ ਕੱਲ੍ਹ ਦੇ ਜਵਾਕ।
ਓਹੋ ਹੋ।
ਆਹ ਦੇਖੋ ਸੱਪ ਕਿੰਨੇ ਨੇ, ਦੋ ਕਾਲੇ ਸੱਪ।
ਹੋ ਜਾਏਗਾ ਸੱਪ।
ਹਨਾ, ਪਹਿਲਾਂ ਸੋਚਣਾ ਸੀ ਲਿਫਟ ਲਵਾਉਣ ਦਾ, ਉਹਨਾਂ ਨੇ ਇੱਕ ਖੱਡਾ ਹੁੰਦਾ।
ਅੱਛਾ, ਇਹ ਪੇਰੈਂਟਸ ਨੂੰ ਸੀਰੀਅਸ ਹੀ ਨਹੀਂ ਲੈਂਦੇ ਸਾਡੇ ਵਰਗਿਆਂ ਨੂੰ ਵੀ ਇਹ ਸਾਡੇ ਪੇਰੈਂਟਸ ਨੇ। ਇੱਧਰ ਚੱਲ ਚੱਲ ਕੇ ਚੱਲ ਚੱਲ ਕੇ ਠੰਡ ਦੇ ਵਿੱਚ ਸਾਈਕਲੀਆਂ।
ਹਾਂ,
ਹਾਂ, ਹੋਰ ਦੁਨੀਆ ਆ ਗਈ ਇੱਧਰ।
ਬੜੇ ਘੱਟ ਨੇ, ਇਹ ਤਾਂ ਬੜੇ ਘੱਟ ਆ। ਇੱਕ ਜਣਾ, ਤਿੰਨ ਚਾਰ ਜਾਣੇ ਵੀ ਸੀ।
ਮੈਂ ਤਾਂ
ਹਾਂ, ਤਿੰਨ ਜਾਣੇ ਵੀ ਸੀ।
ਔਰ ਆ ਵੇਖੋ ਸਾਈਕਲੀਆਂ ਹੀ ਸਾਈਕਲੀਆਂ, ਇੰਨੀ ਟ੍ਰੈਫਿਕ ਆਈ ਪਈ ਏ।
ਚਾਰ ਸ਼ਗਨ। ਇਹ ਤਾਂ ਬੜੀਆ ਘੱਟ ਨੇ, ਸ਼ਾਮ ਨੂੰ ਦੇਖਣਾ ਸੀ। ਸ਼ਾਮ ਨੂੰ ਦੇਖਣਾ ਸੀ ਤੁਸੀਂ ਗੱਲ।
ਟ੍ਰੈਫਿਕ, ਇੰਨੀ ਟ੍ਰੈਫਿਕ ਲੈ ਕੇ ਕਿੱਥੇ ਜਾਂਦੇ ਹੋ ਤੁਸੀਂ?
ਯਾਰ, ਰੈੱਡ ਲਾਈਟ ਹੋਈ ਪਈ ਹੈ, ਗ੍ਰੀਨ ਲਾਈਟ ਕਦ ਕਰੋਗੇ? ਆ ਗਈ ਗ੍ਰੀਨ ਲਾਈਟ।
ਟ੍ਰੈਫਿਕ ਟ੍ਰੈਫਿਕ ਦੇ ਰੂਲਸ ਨੂੰ ਫੋਲੋ ਕਰੋਗੇ ਨਹੀਂ ਤੇ ਤੁਹਾਡਾ ਚਲਾਨ ਹੋ ਜਾਏਗਾ।
ਹੋਰ ਦੀ
ਠੀਕ
ਅਰੇ ਗ੍ਰੀਨ light
You
ਹੈ, ਚਲਾਨ ਕਰ ਦੋ।
ਆ ਗਈ। ਆ ਰੈੱਡ ਲਾਈਟ, ਗ੍ਰੀਨ ਲਾਈਟ
ਚਲੋ ਕਰ ਦੋ ਚਲਾਨ, ਬਾਏ।
ਪੁਲਿਸ ਦੀਆਂ ਗੱਡੀਆਂ ਭੇਜ ਦੇਣੀਆਂ ਨਾ ਪਿੱਛੇ ਤੁਹਾਡੇ।
ਕਿਉਂ ਅਸੀਂ ਗ੍ਰੀਨ
ਖੜ ਜਾਓ ਤੁਸੀਂ। ਇਹਨਾਂ ਦੀਆਂ ਸਾਈਕਲੀਆਂ ਭੱਜ ਗਈਆਂ। ਹਾਂ, ਭੱਜਿਆ ਜਾਂਦਾ ਨਹੀਂ ਹੈਗਾ। ਕਿੱਥੇ ਆ ਗਿਆ? ਚੱਕ ਕੈਪ ਪਾਓ, ਕੈਪ ਪਾਓ।
ਐਕਟਿਵਾ ਤੇ ਆ ਗਿਆ ਫੋਨ।
ਇੱਧਰਲੀ ਸਾਈਡ ਲੱਗ ਗਈਆਂ ਹੁਣ ਪੈੜਾਂ,
ਮੈਂ ਮੰਮਾ ਉਰੇ ਹੁਣ ਸਾਈਕਲ ਹੀ ਚਲਾ ਲਾ।
ਇੰਨਾ ਪਲਸਤਰ ਹੋ ਗਿਆ ਇੱਧਰੋਂ। ਮਿਸਤਰੀ ਕਿਹੜੀ ਸਾਈਡ ਲੱਗੇ ਨੇ?
ਮੈਨੂੰ ਖੁਦ ਨਹੀਂ ਪਤਾ ਮੈਂ ਕਿਹੜਾ ਰੋਜ਼ ਆ।
ਹੂੰ
ਮੈਂ
ਨਹੀਂ, ਨਾਲੇ ਮਾਮੂ ਕਹਿੰਦੇ ਸੀ ਇੱਧਰਲੀ ਸਾਈਡ ਲੱਗਣੇ ਨੇ।
ਕੀ ਪਤਾ ਲੱਗਣਗੇ ਉਹ।
ਅੱਜ ਤੇ ਕੋਈ ਮਿਸਤਰੀ ਨਹੀਂ ਚਮਕ ਰਿਹਾ।
ਹਲੇ ਉਧਰ ਕੰਮ ਲੱਗ ਗਿਆ ਹੋਊਗਾ, ਹਲੇ ਉਧਰ ਲੱਗੇ ਹੋਣਗੇ।
ਇੱਧਰਲੀ ਸਾਰੀ ਹੁਣ ਪੈੜਾਂ ਲੱਗ ਗਈਆਂ ਨੇ।
ਸ਼ੁਰੂ ਕੀਤਾ, ਸ਼ੁਰੂ ਕਰ, ਅੱਜ ਕਰਨਾ ਹੀ ਹੋਊਗਾ ਦੋ ਚ, ਹਨਾ।
ਹੂੰ ਇੱਧਰਲੀ ਸਾਈਡ ਲੱਗੇ ਪਏ ਨੇ।
ਪੂਰਾ ਦਾ ਸਿੱਧਾ ਮੈਂ ਖਾਈ ਤੇ ਜਾਊਂਗਾ
ਕਿੱਥੇ ਚੱਲੇ ਆ?
ਹੈ।
ਆ ਧੂਣੀ ਕਿੰਨੇ ਬਾਲੀ ਏ?
ਓਏ ਮੰਮਾ, ਮੈਂ ਡਿੱਗ ਜਾਣਾ ਸੀ, ਰੋੜਦਾ ਰੋੜਦਾ ਖੰਭੇ 'ਚ ਵੱਜਦਾ।
ਧੂਣੀ ਕਿੰਨੇ ਬਾਲੀ ਏ? ਆ ਧੂਣੀ ਕਿੰਨੇ ਬਾਲੀ ਏ?
ਤੂੰ ਨੀ ਠੰਡ ਲੱਗਦੀ ਹੋਊਗੀ ਮਜ਼ਦੂਰਾਂ ਨੂੰ।
ਹੂੰ ਮਜ਼ਦੂਰਾਂ ਨੂੰ।
ਕਿਉਂ ਫਿਰ? ਉਹ ਵੀ ਇਨਸਾਨ, ਉਹ ਵੀ ਇਨਸਾਨ ਨੇ ਤਾਂ ਉਹਨਾਂ ਨੇ ਬਾਲੀ ਹੋਊਗੀ।
ਆਹੋ, ਮੈਂ ਕਿਹੜਾ ਕੁਛ ਕਿਹਾ ਤੇ ਮੈਂ ਕਿਹੜਾ ਪੁੱਤਰ ਕਿਹਾ? ਹਾਂ, ਪਰ ਤੁਸੀਂ ਡਿੱਗ ਨਾ ਜਾਇਓ ਜਿਹੜੇ ਹਿਸਾਬ ਨਾਲ ਤੁਸੀਂ ਕਰ ਰਹੇ ਹੋ।
ਉਹ ਮੈਂ ਕਿਤੇ ਆ ਕਾਲੀ ਚੀਜ਼ ਲੱਗ ਰਹੀ ਆ।
ਇੱਧਰ ਆ ਜਾ। ਅੱਛਾ, ਗਾਠਾਂ ਪਈਆਂ ਪਈਆਂ ਨੇ ਬਣ ਕੇ। ਉਹ ਵੇਖਾਂ, ਕੁਛ ਆ ਪਈਆਂ ਨੇ, ਇਹ ਲੱਗਣਗੀਆਂ ਹੱਲੇ, ਪਤਾ ਨਹੀਂ ਲੱਗ ਜਾਣਗੀਆਂ ਛੇਤੀ। ਆਹ ਦਰਵਾਜ਼ਿਆਂ ਦੀਆਂ ਨੇ ਮੈਨੂੰ ਲੱਗਦਾ। ਹਾਂ, ਇਹ ਦਰਵਾਜ਼ਿਆਂ ਦੀਆਂ ਨੇ। ਆਹ ਵਿੰਡੋ ਹਾਂਜੀ, ਆਹ ਵੱਡੀਆਂ ਵੱਡੀਆਂ ਤੇ ਵਿੰਡੋ ਨੇ, ਇਹਨਾਂ ਤੇ ਲੱਗਣਗੀਆਂ।
ਮੰਮਾ ਜੀ, ਅੱਛਾ ਉਰੇ ਹੋ।
ਮਲਾਪ ਉਧਰ ਨਹੀਂ ਜਾਣਾ।
ਨਹੀਂ ਆਂਦਾ।
Hello guys, welcome back to my another video. ਹੋਰ ਕਿਵੇਂ ਹੋ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ।
ਤੇ ਤੁਸੀਂ ਕਹਿ ਰਹੇ ਹੋ ਨੀਲਾ ਨੀਲਾ ਕੀ?
ਸੋ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਆਏ ਹੋਏ ਹਾਂ,
ਆਪਣੀ ਕੋਠੀ ਵਿੱਚ।
ਮੈਂ ਆਈ ਹੋਈ ਆਪਣੇ ਪੇਕੇ ਤੇ ਸਾਡੇ ਇੱਥੇ ਬਣਦੇ ਪਏ ਨੇ ਨਵੇਂ ਘਰ, ਜਿਵੇਂ ਕਿ ਮੈਂ ਲਾਸਟ ਵਲੌਗਸ ਦੇ ਵਿੱਚ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਤੇ ਕੋਠੀਆਂ ਦਾ ਓਵਰਵਿਊ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਜਲਦੀ।
Hello guys.
ਤੇ ਆ ਮੇਰੇ ਟੀਨੇ ਮੀਨੇ, ਇਹ ਟੀਨੇ ਮੀਨੇ ਟੀਨੇ ਮੀਨੇ। ਤੇ ਆਹ ਵਾਲੀ ਕੋਠੀ ਦਾ ਜਿਹੜਾ ਕੰਮ ਹੈ ਇੰਨਾ ਹੋਇਆ, ਇੱਥੇ ਉਹ ਪਲਸਤਰ ਦਾ ਕੰਮ ਹਲੇ ਰਹਿੰਦਾ ਹੈ ਤੇ ਬਾਕੀ ਦਾ ਕੰਮ ਹੋ ਚੁੱਕਿਆ ਕਾਫੀ ਹੱਦ ਤੱਕ।
ਗਈ ਆ ਜਾਣਾ ਸਾਡੀ। ਹੈਲੋ ਮੰਮੂ।
ਮਨਸੀਰਤ ਹੋਣੀ ਕਿੱਥੇ ਨੇ ਕੁੜੀਆਂ? ਅੱਛਾ ਜੀ, ਦੱਸੋ।
ਮੈਨੂੰ ਲੱਗਿਆ ਪਤਾ ਨਹੀਂ ਕਿੱਥੇ ਜਾਣਗੇ, ਪਰ ਮੈਨੂੰ ਪਤਾ ਨਹੀਂ ਅੰਦਰ ਨਾ ਵੜ ਗਏ ਉਹ ਕਿਤੇ।
ਬੱਲੇ ਬੱਲੇ, ਫਿਟਿੰਗ ਦੇ ਨਾ ਕਿੰਨੀਆਂ ਕਿੰਨੀਆਂ ਮੋਟੀਆਂ ਆ, ਫਿਟਿੰਗ ਸਾਰੀ ਹੋ ਚੁੱਕੀ ਏ।
ਤੇ ਉਹੀ ਕੰਮ ਇਹਦਾ ਹਲੇ ਮੰਮਾ ਬੜਾ ਘੱਟ ਕੰਮ ਹੋਇਆ।
ਕਿੱਥੇ ਬੜਾ ਘੱਟ ਕੰਮ ਹੋਇਆ
ਹਾਂ, ਇੰਨਾ ਤਾਂ ਘੱਟ ਹੈ।
ਪੁੱਤਰ, ਹੌਲੀ ਹੌਲੀ ਹੋ ਜਾਏਗਾ।
ਆ ਦੇਖੋ ਸੱਪ ਕਿੰਨੇ ਨੇ, ਦੋ ਕਾਲੇ ਸੱਪ।
ਸੱਪ ਇਹ ਤੇ ਪੁੱਤਰ ਉਹ ਹੋਈ ਪਈ ਏ, ਫਿਟਿੰਗ ਹੋਈ ਏ, ਸੱਪ ਥੋੜੀ ਨੇ।
ਮੈਨੂੰ ਪਤਾ ਹੈ ਪਾਈਪ ਨੇ, ਮੈਂ ਮੈਂ ਜਾਣ ਕੇ ਕਰ ਰਿਹਾ।
ਇਹ ਏਸੀ ਦੀ ਫਿਟਿੰਗ, ਬਿਜਲੀ ਵਾਲੀ ਫਿਟਿੰਗ ਸਾਰੀ ਹੋਈ ਪਈ ਏ।
ਮੰਮਾ ਲਿਫਟ ਨਾ ਲਵਾ ਲਈਏ ਉਰੇ, ਪਰ ਲਿਫਟ ਲਈ ਨਾ ਹਨਾ ਹਨਾ ਪਹਿਲਾਂ ਸੋਚਣਾ ਸੀ ਲਿਫਟ ਲਵਾਉਣ ਦਾ।
ਕਿ
ਉਰੇ ਨਾ ਇੱਕ ਖੱਡਾ ਹੁੰਦਾ, ਉਹਦੇ 'ਚ ਫਿਰ ਸਾਰਾ ਕੰਮ ਹੁੰਦਾ।
ਅੱਛਾ, ਆ ਹੁਣ ਤੂੰ ਉੱਥੇ ਬੈਠਾ ਪਿਆ ਦਰਵਾਜ਼ਿਆਂ ਦੇ ਉੱਤੇ, ਦਰਵਾਜ਼ੇ ਨੇ ਮਲਾ ਪਏ ਪਤਾ?
ਹਾਂ
ਹਾਂ, ਚਗਾਠਾਂ ਦਰਵਾਜ਼ਿਆਂ ਦੀਆਂ। ਹੂੰ ਹਾਂ ਹਾਂ ਹਾਂ,
ਮੰਮਾ ਹਨਾ ਮੈਨੂੰ ਪਤਾ, ਦੱਸਾਂ ਕਿਉਂ? ਮੈਨੂੰ ਪਤਾ ਕਿਵੇਂ ਪਤਾ ਹੈ? ਸੌਰਵ ਜੋਸ਼ੀ ਜਿਹੜਾ ਨਵਾਂ ਘਰ ਬਣਾ ਰਿਹਾ, ਲਵਾ ਰਿਹਾ ਲਿਫਟ।
ਅੱਛਾ, ਹਾਂ,
ਹਾਂ, ਉਹਨੇ ਖੱਡਾ ਕਰਵਾਇਆ, ਉਹਦੇ ਚਿੱਟਾ ਫਿੱਟ ਹੋ ਗਿਆ ਬੜਾ। ਉਹਨਾਂ ਦਾ ਤਾਂ ਜਮਾਂ ਹੀ ਬੜੀ ਵਾਰ ਕਦੀ ਮੀਂਹ ਆ ਜਾਂਦਾ ਸੀ, ਕਦੀ ਫੈਮਿਲੀ ਪਤਾ ਨਹੀਂ ਕੀ ਹੋਇਆ, ਉਹ ਦੱਸਿਆ ਨਹੀਂ ਉਹਨੇ ਵਲੌਗ 'ਚ।
ਅੱਛਾ, ਹਾਂ।
ਹਨਾ ਬੜੀ ਵਾਰ ਰੁਕਿਆ। ਦਸ ਕਿਲੋ
ਤੇ ਠੰਡ ਹੋ ਗਈ ਬਹੁਤ ਜ਼ਿਆਦਾ ਹੈਨਾ, ਤੇ ਤੁਸੀਂ ਉੱਥੇ ਹੀ ਬਹਿ ਗਏ ਹੋ।
ਕੀ ਕਰਾਂ, ਬੈਠਣ ਦੀ ਜਗ੍ਹਾ ਹੀ ਨਹੀਂ।
ਹਾਂ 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 ਅੱਛਾ, ਇਹ ਹੈਗੀ ਮੇਨ ਐਂਟਰੈਂਸ।
ਪਹਿਲਾਂ ਦਰਵਾਜ਼ਿਆਂ ਤੇ ਬੈਠਾ ਸੀ ਮੈਂ, ਹੁਣ ਉਰੇ ਰੱਖ ਲਿਆ ਕੈਮਰਾ।
ਬਾਕੀ ਜਿਹੜਾ ਮੈਂ ਓਵਰਵਿਊ ਹੈ ਤੁਹਾਡੇ ਨਾਲ ਸ਼ੇਅਰ ਕਰਾਂਗੀ ਜਲਦੀ, ਤੇ ਮੈਂ ਸ਼ੂਟ ਕਰਕੇ ਰੱਖੀਆਂ ਪਈਆਂ ਨੇ ਪਹਿਲਾਂ ਦੀਆਂ, ਉਹ ਹਾਲੇ ਤੱਕ ਮੈਂ ਸ਼ੇਅਰ ਨਹੀਂ ਕੀਤੀਆਂ। ਪਹਿਲਾਂ ਮੈਂ ਤੁਹਾਡੇ ਨਾਲ ਉਹ ਸ਼ੇਅਰ ਕਰਕੇ ਫਿਰ ਬਾਕੀ ਦੇ ਜਿਹੜੇ ਅੱਗੇ ਜੋ ਜੋ ਮਤਲਬ ਅਪਡੇਟਸ ਨੇ ਉਹ ਸ਼ੇਅਰ ਕਰਾਂਗੀ। ਬਹੁਤ ਕੁਛ ਚੇਂਜ ਹੋ ਗਿਆ ਪਹਿਲਾਂ ਨਾਲੋਂ। ਤੇ ਮੇਰਾ ਥੋੜ੍ਹਾ ਜਿਹਾ ਫੋਕਸ ਜਿਹੜਾ ਕੈਮਰੇ ਦਾ ਟੇਢਾ ਮੇਢਾ ਜਿਹਾ ਆ ਰਿਹਾ ਨੂੰ, ਠੀਕ ਹੈ। ਆ ਬਾਕੀ ਓਵਰਵਿਊ ਓਵਰਵਿਊ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ। ਆਹ ਹਾਲੇ ਤੇ ਇੰਨੀਆਂ ਇੰਨੀਆਂ ਵੱਡੀਆਂ ਵੱਡੀਆਂ ਜਿਹੜੀਆਂ ਨੇ ਵਿੰਡੋਜ਼ ਨੇ।
ਮੰਮਾ
ਤੇ ਆਹ ਇੱਧਰਲੀ ਸਾਈਡ ਦੇਖੋ, ਚੱਲ ਰਿਹਾ ਮਤਲਬ ਪਲਸਤਰ ਵਗੈਰਾ ਹੋਣਾ ਹੈ, ਤੇ ਦੂਜੀ ਕੋਠੀ ਦਾ ਜਿਹੜਾ ਹੈ ਉਹ ਪਲਸਤਰ ਹੋ ਚੁੱਕਿਆ ਹੈ। ਤੇ ਥੋੜ੍ਹੀ ਜਿਹੀ ਰੈਡੀ ਹੋ ਜਾਣ ਫਿਰ ਮੈਂ ਤੁਹਾਨੂੰ ਹੋਮ ਟੂਰ ਦੇਵਾਂਗੀ ਇਹਨਾਂ ਦਾ।
ਠੀਕ ਹੈ, ਹਾਲੇ ਤੇ ਫਿਲਹਾਲ ਇਸ ਤਰ੍ਹਾਂ ਨੇ ਆ ਬੈੱਡਰੂਮਸ, ਠੀਕ ਹੈ, ਤੇ ਆਹ ਅੱਗੇ ਨੇ ਨਾਲ ਵਾਸ਼ਰੂਮ, ਪਤਾ ਨਹੀਂ ਡਰੈਸਿੰਗ ਰੂਮ, ਵਾਸ਼ਰੂਮ ਹੈ I think so. ਠੀਕ ਹੈ, ਤੇ ਆਹ ਦੇਖੋ ਹੁਣ ਵਿੰਡੋਜ਼ ਦੇਖੋ ਕਿੰਨੀਆਂ ਵੱਡੀਆਂ ਵੱਡੀਆਂ ਚੱਲਦੀਆਂ ਨੇ। ਓ ਮਾਈ ਗॉड, ਪਤਾ ਨਹੀਂ ਜਦੋਂ ਸਾਫ਼ ਕਰਨੀਆਂ ਪੈਣਗੀਆਂ ਪਤਾ ਫਿਰ ਪਤਾ ਲੱਗੇਗਾ।
ਮੰਮਾ, ਫੇਰ ਤੂੰ ਆ ਗਈ।
ਹਾਂਜੀ, ਤੁਸੀਂ ਆ ਗਏ ਹੋ? ਮੋਏ ਮੋਏ ਆ, ਮੋਏ ਮੋਏ ਆ, ਮੋਏ ਮੋਏ ਆ ਗਏ ਨੇ। ਮੋਏ ਨਾ ਹੋਣ ਤੇ ਆ ਮੋਏ ਆ ਗਏ ਨੇ। ਮੋਏ ਮੋਏ ਕਿੱਥੇ ਉੱਡ ਗਏ ਸਨ?
ਹਾਏ ਮੋਏ ਮੋਏ।
ਦੂਜੀ ਮੋਈ ਮੋਈ ਵੀ ਆ ਗਈ।
ਨਹੀਂ ਤੁਸੀਂ ਆਹ ਵੇਖ ਲਓ ਗਾਇਜ਼, ਇਹਨਾਂ ਦੇ ਹਾਲ ਬੱਚਿਆਂ ਦੇ
ਅਰੇ ਸੀ ਉਦੋਂ ਸੀ।
ਓਏ ਹੋਏ ਮੋਏ, ਹੋਏ ਹੋਏ ਮੋਏ।
ਅੱਜ ਕੱਲ੍ਹ ਦਿਆਂ ਦੇ। ਇਹ ਪੇਰੈਂਟਸ ਨੂੰ ਸੀਰੀਅਸ ਹੀ ਨਹੀਂ ਲੈਂਦੇ ਸਾਡੇ ਵਰਗਿਆਂ ਨੂੰ ਵੀ ਇਹ ਸਾਡੇ ਪੇਰੈਂਟਸ ਨੇ।
ਤੁਸੀਂ ਪੇਰੈਂਟ ਤੁਸੀਂ ਪੇਰੈਂਟਸ ਘੱਟ, ਸਿਸਟਰ ਜ਼ਿਆਦਾ ਲੱਗਦੇ ਪਿਆ।
ਆਹ ਵੇਖ ਲਓ,
ਜੇ ਆਪਾਂ
ਮੰਮੀ ਵਰਗੀ ਹਾਈਟ ਹੈਗੀ।
ਆਹ ਵੇਖ ਲਓ, ਇਹ ਸਾਨੂੰ ਸੀਰੀਅਸ ਹੀ ਨਹੀਂ ਲੈਂਦੇ ਵੀ ਅਸੀਂ ਅੱਜ ਕੱਲ੍ਹ ਦੇ ਬੱਚੇ।
ਭਰਵਾਨ ਜਾਣਾ ਨਾ, ਕਿਸੇ ਨੂੰ ਨਾਲ ਲੈ ਕੇ ਜਾਇਆ ਕਰੋ।
ਭੈਣਾਂ ਨੂੰ ਕੌਣ ਸੀਰੀਅਸ ਲੈਂਦਾ? ਮੈਂ ਤੈਨੂੰ ਨਹੀਂ ਲੈਂਦੀ।
ਅੱਛਾ, ਮੈਂ ਭੈਣ ਆ, ਮੈਂ ਭੂਈ ਆ ਤੇਰੀ।
ਭੂਈ ਘੱਟ, ਭੈਣ ਜ਼ਿਆਦਾ ਲੱਗਦੀ ਪਈ, ਛੋਟੀ ਭੈਣ ਲੱਗਦੀ ਪਈ।
ਅੱਛਾ, ਆ ਵੇਖ ਲਓ, ਮੈਨੂੰ ਛੋਟੀ ਭੈਣ ਹੀ ਸਮਝਦੀਆਂ ਨੇ ਤੇ ਤਾਂ ਹੀ ਮੈਨੂੰ ਟਿੱਚ ਨਹੀਂ ਜਾਣਦੀਆਂ। ਸਾਈਕਲੀਆਂ ਲੈ ਕੇ ਭੱਜ ਗਈਆਂ ਸਨ। ਹੈਂ,
ਭੱਜੀਆਂ ਨਹੀਂ ਸੀ।
ਮੰਮਾ ਨਾਲੇ ਇੱਥੇ ਆਈਆਂ ਸੀ।
ਤੁਸੀਂ ਗੱਡੀਆਂ ਨਹੀਂ ਭੇਜੀਆਂ ਪੁਲਿਸ ਵਾਲੀਆਂ?
ਮੈਂ ਤੁਹਾਡਾ ਚਲਾਨ ਕੱਟਣਾ ਸੀ, ਤੁਸੀਂ ਭੱਜ ਗਈਆਂ।
ਮੰਮਾ ਜੀ, ਹਨਾ ਆਪ
ਹਾਂਜੀ, ਆ ਆ
ਗੱਡੀ ਤੇ ਇੱਕ ਵੀ ਨਹੀਂ ਦਿਖੀ ਸਾਨੂੰ।
ਲਾਨ ਨਹੀਂ ਲੈ ਕੇ ਜਾਂਦੀ ਕਿਤੇ।
ਉਹ ਕਿੱਥੇ ਚੌਥਾ ਕਿੱਥੇ ਵੇ ਗੁਰਫਰਿਆਦ?
ਚੌਥਾ ਆਇਆ ਹੀ ਨਹੀਂ। ਆਇਆ ਸੀ ਉਹ
ਤੇ ਆਪਣੇ ਪਿੱਛੇ ਤੇ ਕਹਿੰਦਾ ਸੀ ਦੀਦੀ ਮੈਂ ਰਹਿ ਗਿਆ, ਕਰਦਾ ਪਿਆ ਸੀ ਉਦੋਂ।
ਨਹੀਂ, ਘਰ ਸੀ। ਅਸ ਤਾਂ ਗੱਦੇ ਆ ਗਏ।
ਹੂੰ ਹੂੰ ਚਲੋ ਦਿਓ ਓਵਰਵਿਊ ਮਨਸੀਰਤ ਕੌਰ ਕੋਠੀਆਂ ਦਾ ਕੀ ਚੱਲ ਰਿਹਾ, ਕੁਛ ਦੱਸੋ।
ਕੱਦਿਆ ਤਾਂ ਹਾਂਜੀ,
ਤੇਰੇ ਪਾਪਾ ਨੂੰ ਬੁਲਾਇਆ ਸੀ, ਤੇਰੇ ਪਾਪਾ ਮਿਸਤਰੀਆਂ 'ਚ ਬਿਜ਼ੀ ਹੋ ਗਏ।
ਬੁਲਾ ਕੇ ਲਿਆਈ, ਮੈਨੂੰ ਕੁਛ ਨਹੀਂ ਪਤਾ। ਮੈਂ ਤਾਂ ਕਿ- ਕਿਹੜੇ ਕਮਰੇ ਨੂੰ ਬਾਥਰੂਮ, ਕਿਹੜੇ ਕਮਰੇ
ਨਹੀਂ, ਇੱਧਰ ਦੱਸੋ ਤੁਸੀਂ, ਟਰਾਈ ਤੇ ਕਰੋ ਨਾ। ਕੀ ਕੀ ਏ ਆ, ਕੀ ਏ ਜਿੱਥੇ ਆਪਾਂ ਖੜੇ ਆ? This is this is no, this is dining area.
ਆ देखने में ये मुझे लग रहा है ये लॉबी लग रही है। Dining area. हाँ हाँ हाँ,
ਮੈਂ ਹੀ ਕਹਿਣ ਲੱਗੀ ਸੀ ਪਹਿਲਾਂ।
ਇਹ ਇਹ ਡਾਈਨਿੰਗ ਏਰੀਆ ਗਾਇਜ਼, ਤੇ ਆ ਇੱਧਰ ਉੱਧਰ ਹੋ ਗਈ ਲੌਬੀ, ਮਤਲਬ ਲਿਵਿੰਗ ਏਰੀਆ ਜਿਹਨੂੰ ਬੋਲਦੇ ਨੇ ਅੱਜ ਕੱਲ।
ਇਹ ਉਧਰ ਕਿਚਨ ਇਹ ਕਿਚਨ ਆ, ਕਿਚਨ ਆ, ਕਿਚਨ ਆ, ਕਿਚਨ ਆ
ਨਾਮ ਚੇਂਜ ਹੋਈ ਜਾਂਦੇ ਨੇ, ਜਗ੍ਹਾ ਤੇ ਉਹੀ ਏ।
ਯਾਰ, ਮੈਂ ਪਹਿਲਾਂ ਡਾਈਨਿੰਗ ਹੀ ਕਹਿਣ ਲੱਗੀ ਸੀ ਯਾਰ।
ਗਰੋਸਰੀ ਸਟੋਰ ਆ, ਕਿਚਨ ਆ, ਗਰੋਸਰੀ ਸਟੋਰ
ਹਾਂ, ਇੱਕ ਮਿੰਟ, ਆ ਹੋ ਗਈ ਕਿਚਨ, ਖੜ ਜੋ।
ਆ, ਗਰੋਸਰੀ ਸਟੋਰ,
ਆ ਕੀ ਹੈ? ਗਰੋਸਰੀ? ਨਹੀਂ ਜੀ, ਇਹ ਗਰੋਸਰੀ ਨਹੀਂ ਹੈਗਾ, ਇਹ ਯੂਟਿਲਿਟੀ ਏਰੀਆ ਹੈ ਮੈਡਮ।
ਗਰੋਸਰੀ ਸਟੋਰ ਮਤਲਬ ਸਿੰਕ।
ਇੱਥੇ ਸਿੰਕ ਲੱਗਣੀਆਂ ਨੇ।
ਹਾਂ ਹਾਂ, ਇੱਥੇ ਇੱਥੇ ਭਾਂਡੇ ਧੋਣ ਵਾਲਾ।
ਇਹ ਇੱਥੇ ਮਤਲਬ ਭਾਂਡੇ ਧੋਣ ਦਾ ਸਿਸਟਮ ਗਾਇਜ਼।
ਇੱਧਰ ਗਰੋਸ ਗਰੋ
ਤੇ ਇਹ ਅੱਜ ਕੱਲ ਜੀ ਪਹਿਲਾਂ ਸਿੱਧੀਆਂ ਹੁੰਦੀਆਂ ਸਨ, ਵਿੱਚ ਹੀ ਸਿੰਕਾਂ ਲੱਗਦੀਆਂ ਸਨ, ਹੁਣ ਪਖੰਡ ਥੋੜੇ ਜਿਹੇ ਵੱਧ ਗਏ ਨੇ ਭੈਣ ਜੀ।
ਓਏ ਯਾਰ ਲੱਗ ਉਹ ਵੇਖ ਗਰੋਸਰੀ ਇੱਧਰ।
ਤੇ ਹੁਣ ਇੱਧਰ ਹੋ ਗਿਆ ਜੀ ਸਿੰਕ ਅਲੱਗ ਲੱਗਦੀਆਂ ਨੇ, ਭਰਾ ਸਾਈਡ ਤੇ ਹੋ।
ਹਾਂ,
ਆਪਾਂ ਵੀ ਆਪਾਂ ਨਵੀਂ
ਤੇ
ਵੇਖੋ ਇੱਥੇ ਦੋ ਦੋ ਪਾਈਪ ਲੱਗ
ਕੋਠੀ ਬਣਾਉਣੀ ਮੰਮਾ।
ਆ ਹੋ ਗਿਆ grocery store.
grocery.
Grocery store store ਹੁਣ ਅਲੱਗ-ਅਲੱਗ ਹੋ ਗਏ ਨੇ ਨਾ।
ਮੰਮਾ, ਆਪਾਂ ਵੀ ਨਵੀਂ ਕੋਠੀ ਬਣਾਉਣੀ ਆ।
ਇਹ ਤੁਸੀਂ ਗਰੋਸਰੀ ਸਟੋਰ 'ਚ ਵੜ ਗਏ ਹੋ ਤੇ ਮਤਲਬ ਕਿ ਕਰਿਆਨਾ ਵੇਚਣ ਲੱਗੀ ਏ, ਕਰਿਆਨਾ ਸਟੋਰ ਏ।
ਹਾਂ
ਤੇ ਆਹ ਦੇਖੋ ਜੀ ਕਰਿਆਨੇ ਵਾਲੀ ਭੈਣ ਜੀ, ਵੇਖੋ ਬਰੀਕ ਜੀ ਹੈਗੀ ਵਿਚਾਰੀ।
ਯਾਰ, ਇਹ ਅੱਜ ਚੱਲੀਏ।
ਆ ਇੱਕ
ਤੁਹਾਨੂੰ ਆਲੂ ਚਾਹੀਦੇ, ਟਿੰਡੇ ਚਾਹੀਦੇ, ਬੈਂਗਣ ਚਾਹੀਦਾ, ਕੀ ਚਾਹੀਦਾ?
ਆਲੂ ਟਿੰਡੇ ਤੇ ਸਾਨੂੰ ਤੁਸੀਂ ਉਂਝ ਹੀ ਬਿਨਾਂ ਮੰਗੇ ਹੀ ਬਥੇਰੇ ਦੇ ਦਿੰਦੇ ਹੋ, ਬੇਇੱਜ਼ਤੀ ਕਰ ਛੱਡਦੇ ਹੋ ਸਾਡੀ ਅੱਜ ਕੱਲ੍ਹ ਦੇ ਜਵਾਕ।
ਓ ਹੋ ਹੋ ਹੋ, ਇਹ ਮੈਂ ਚੱਲੀ, ਬਾਏ।
ਓ ਹੋ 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 ਊਹੂ, ਇਧਰੋਂ ਵੀ ਵਿੰਡੋ ਹੋ ਗਈ। ਆਹ ਡੋਰ, ਆਹ ਡੋਰ ਹੈ ਗਾਇਜ਼, ਇਹ ਬਾਹਰ ਆਹ ਡੋਰ ਹੀ ਏ
ਬਾਏ। ਕਿਹੜਾ ਡੋਰ ਹੈ? ਇਹ ਚੜਾਂਗੇ ਕਿੱਥੋਂ ਇੱਥੇ? ਟੱਪ ਕੇ ਆਵਾਂਗੇ।
ਪੁੱਤਰ। ਇਹ ਫਿਰ ਹਾਲੇ ਤੇ ਫਿਲਹਾਲ ਦੇਖੋ ਇੰਨਾ ਨੀਵਾਂ ਏ, ਇਹ ਇੱਥੇ ਫਿਰ ਮਿੱਟੀ ਪੈ ਜਾਣੀ ਹੈ ਨਾ, ਇਹਨੇ ਬਰਾਬਰ ਹੋ ਜਾਣਾ।
ਮਿੱਟੀ ਪੈ ਜਾਏਗੀ।
ਚਲੋ ਬਾਕੀ ਬਣ ਜਾਣ ਘਰ, ਫਿਰ ਆਪਾਂ ਤੁਹਾਨੂੰ ਦਵਾਂਗੇ ਵਧੀਆ ਵਧੀਆ ਹੋਮ ਟੂਰ ਬਹੁਤ।
ਹਲੇ ਟਾਈਮ Before and after.
Yes, ਇਹ ਤੁਸੀਂ ਬਿਫੋਰ ਲੁੱਕ ਚੈੱਕ ਕਰ ਲਓ। ਵੈਸੇ ਮੈਂ ਪਹਿਲਾਂ ਦੀ ਵੀ ਰੱਖੀ ਪਈ ਹੈ ਬਿਫੋਰ ਲੁੱਕ, ਉਹ ਮੇਰੇ ਤੋਂ ਹਾਲੇ ਤੱਕ ਪਾਇਆ ਨਹੀਂ ਗਿਆ ਵਲੌਗ।
ਬਾਏ, ਮੈਂ ਚੱਲੀ, ਬਾਏ।
ਦੂਜੀ ਕੋਠੀ ਦਾ ਵੀ ਹੈ ਮਨਸੀਰਤ, ਦੂਜੀ ਕੋਠੀ ਦਾ ਵੀ ਮੈਂ ਓਵਰਵਿਊ ਸਾਰਾ ਉਦੋਂ ਗਰਮੀਆਂ ਦਾ ਰੱਖਿਆ ਪਿਆ ਸ਼ੂਟ ਕਰਕੇ, ਪਰ ਹਾਲੇ ਤੱਕ ਮੇਰੇ ਤੋਂ ਪਿਆ ਨਹੀਂ।
ਹਾਂ ਹਾਂ, ਮੈਂ ਵੀ ਇੱਥੇ ਸੀ।
ਇੱਕ ਐਂਟਰੈਂਸ ਆ ਏ ਗਾਇਜ਼, ਮੋਟਾ ਮੋਟਾ ਦੱਸ ਦਿੰਨੀ ਆ ਤੁਹਾਨੂੰ, ਤੇ ਇੱਕ ਐਂਟਰੈਂਸ ਹੈਗੀ ਆ, ਦੋ ਐਂਟਰੈਂਸ ਨੇ ਇੱਧਰ ਵਾਲੀ ਕੋਠੀ ਦੀਆਂ। ਤੇ ਆ ਸਟੇਅਰਸ ਨਾ ਵੀ ਬਾਏ ਨਾ ਕਰੋ, ਮੈਨੂੰ ਕੱਲੀ ਕਿਉਂ ਛੱਡ ਕੇ ਜਾਂਦੀਆਂ ਉਹ?
ਬਾਏ। ਮੰਮਾ ਯਾਰ, ਅਸੀਂ ਘਰ ਸੇਵ ਕਰਾਉਣੀ ਹੈ।
ਚਲਾ ਲਿਓ ਕੋਈ ਨਹੀਂ ਆ।
ਤੇਰੇ ਵਰਗੀ ਨੂੰ ਵੇ ਮੈਂ ਟਿੱਚ ਨਹੀਂ ਹੋਣੀ।
ਹਾਏ, ਟਿੱਚ ਨਹੀਂ ਜਾਣਦੀ ਹੈਗੀ। ਆ ਵੇਖ ਲਓ, ਮੈਂ ਭੂਈ ਆ ਤੇਰੀ, ਤੈਨੂੰ ਯਾਦ ਕਰਾਉਣਾ ਪਏਗਾ ਮੈਂ ਭੂਈ ਆ।
ਆ ਤਾਂ ਤੁਸੀਂ ਬੋਲਿਆ ਨਹੀਂ।
I am your ਭੂਈ। ਭੂਈ
ਸੱਚੀ ਸੱਚੀ ਤੂੰ ਮੇਰੇ ਭੂਈ ਹੋ?
ਹੈ
ਸੱਚੀ ਸੱਚੀ ਤੂੰ ਮੇਰੇ ਭੂਈ ਹੋ?
ਸੀਚੀ ਕਿ ਸੱਚੀ
ਸੱਚੀ ਸੱਚੀ ਤੁਸੀਂ ਮੇਰੇ ਭੂਈ ਹੋ?
ਪਤਾ ਨਹੀਂ, ਮੈਨੂੰ ਤੇ ਆਪ ਭੁੱਲ ਗਿਆ ਵੀ ਮੈਂ ਤੇਰੀ ਭੂਈ ਆ।
ਉਹ ਆ ਪੌੜੀ ਚ ਵੀ ਤਾਂ ਹਵਾ 'ਚ ਹੀ ਹੈ।
ਮੈਂ ਤਾਂ ਯਾਦਦਾਸ਼ਤ ਹੀ ਗੁੰਮ ਗਈ।
ਮੈਨੂੰ ਲੱਗ ਨਹੀਂ ਰਿਹਾ ਵੀ ਮੈਂ ਤੇਰੀ ਭੂਈ ਆ।
ਉਹ ਆ ਪੌੜੀ ਵੀ ਤਾਂ ਹਵਾ 'ਚ ਹੀ ਹੈ।
ਕਿਹੜੀ ਹਵਾ 'ਚ, ਹਵਾ 'ਚ ਉੱਡਦੀ ਫਿਰੇ।
ਆਹ ਵਾਲੀ ਪੌੜੀ। ਉਹ ਚਲੋ ਦੋਨੋਂ ਕੰਧ ਦੀ ਸਪੋਰਟ ਹੈਗੀ ਹੈ।
ਆ ਦੇਖੋ ਜੀ ਗਾਇਸ,
ਹਵਾ 'ਚ ਪੌੜੀ ਉੱਡਦੀ ਫਿਰੇ, ਉੱਡਦੀ।
ਹਵਾ ਵਾਲੀ ਤਾਂ ਉੱਧਰ ਹੈ, ਇਧਰ ਕੰਧ ਸਪੋਰਟ ਹੈਗੀ ਹੈ।
ਆ ਦੇਖੋ ਜੀ, ਇਹ ਵਿੰਡੋ ਕਿੱਥੋਂ ਤੱਕ ਜਾਏਗੀ? ਇਹ ਆ ਨਹੀਂ ਰਹੀ, ਆ ਹਾਲੇ ਉੱਪਰ ਵਾਲਾ ਪਾਰਟ ਬਣਨਾ ਹੈ, ਹਨਾ ਹਨਾ ਮਨਸੀਰਤ?
ਇਹ ਵਿੰਡੋ ਲੰਮੀ ਹੈ। ਆ ਜਾ ਉੱਤੇ ਜਾਈਏ। ਬੰਦਾ ਪਿਆ।
ਨਹੀਂ, ਉਹ ਜਿਹੜੀ ਉਧਰੋਂ ਜਾਣੀ ਹੈ, ਹਾਂ ਉਹ ਇਹ ਉੱਥੋਂ ਉੱਪਰਲਾ ਜਿਹੜਾ ਸਟੈਪ ਟਰਨ ਹੋਣਾ ਹੈ ਉਹ ਬਣਨਾ ਹੈ।
ਅੱਛਾ, ਉੱਤੇ। ਹਾਂ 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 ਹਾਂ। ਇਸ ਤੋਂ ਉੱਤੇ ਉੱਧਰ ਵੀ ਬਣੇ। ਹਾਂ, ਉੱਤੇ ਬਣੇਗਾ।
ਤੇ ਲੋਕੀ ਕਹਿੰਦੇ ਨੇ ਇਹਦਾ ਕੁਝ ਬਣਨਾ ਨਹੀਂ, ਬਣਨਾ ਨਹੀਂ ਹੈਗਾ।
ਮੇਰੀ ਇੱਕ ਕੋਠੀ ਬਣ ਗਈ, ਤੁਹਾਨੂੰ ਦੱਸਦਾ, ਦੂਜੀ ਬਣਦੀ ਪਈ ਏ।
ਲੋਕੀ ਪਤਾ ਕੀ ਕਹਿੰਦੇ ਸੀ ਮਨਸੀਰਤ, ਇੱਧਰ ਆ। ਲੋਕੀ ਕਹਿੰਦੇ ਸੀ ਇਹਦਾ ਕੁਝ ਬਣਨਾ ਹੀ ਨਹੀਂ ਹੈਗਾ, ਤੇ
ਮੇਰੀ ਦੋ ਕੋਠੀ, ਇੱਕ ਕੋਠੀ ਬਣ ਗਈ ਏ, ਦੂਜੀ ਬਣਦੀ ਬਣਦੀ
ਦੂਜੀ ਬਣਦੀ ਪਈ ਏ। ਇੱਕ ਕੋਠੀ ਬਣ ਚੁੱਕੀ ਏ ਤੇ ਦੂਜੀ ਬਣਦੀ ਪਈ ਏ।
ਦੂਜੀ ਬਣਦੀ ਪਈ ਏ।
ਆਪਾਂ ਵੀ ਸੂਟ ਵਾਲਾ ਇਹ ਚ ਕਨਵਰਟ ਕਰਤਾ ਨਾ ਡਾਇਲੌਗ। ਉਹ ਕੀ ਕਹਿੰਦੇ ਸੀ, ਮੇਰੇ ਇੱਕ ਸੂਟ ਬਣ ਗਿਆ।
ਨਹੀਂ, ਇੱਕ ਇੱਕ ਦੂਜਾ ਟੇਲਰ ਬੁਟੀਕ ਕੋਲੇ ਬਣਦਾ ਪਿਆ ਦੂਜਾ।
ਇੱਕ ਬੁਟੀਕ ਕੋਲੇ।
ਹਾਂ, ਸਾਡੀ ਇੱਕ ਕੋਠੀ ਬਣ ਗਈ ਏ ਤੇ ਇੱਕ ਤੇ ਮਿਸਤਰੀ ਲੱਗੇ ਹੋਏ ਪਏ ਨੇ।
ਬਣਦੀ ਪਈ ਏ।
ਹਾਂ,
ਨਹੀਂ, ਉਹ ਕੋਠੀ ਬਣ ਗਈ ਏ, ਬਣਦੀ ਪਈ ਏ।
ਇੱਕ ਬੁਟੀਕ ਕੋਲੇ ਬਣ ਰਹੀ ਹੈ ਇੱਕ।
ਇਹ ਬਣਦੀ ਪਈ ਹੈ। ਇਹ ਹੈਗਾ this this one is this one is living room, drawing room, drawing
ਫਿਰ ਤੂੰ ਅੱਜ ਮੈਂ ਚੱਲੀ, ਬਾਈ। ਏ ਯਾਰ, ਰੁਕ ਜਾ। I think drawing
ਕਰਾਈ ਜਾਣਾ,
room,
room.
ਜਿੰਨਾ ਮਰਜ਼ੀ ਕਰੀ ਜਾਓ।
ਇੱਥੇ Window ਲੱਗੇਗੀ, ਇਹ ਡਰਾਇੰਗ ਰੂਮ ਹੈ।
drawing room. ਅੱਛਾ, ਵਿੰਡੋ ਲੱਗੀ, ਸਾਨੂੰ ਪਤਾ ਹੀ ਨਹੀਂ ਸੀ ਹੈਗਾ।
ਨਹੀਂ ਪਤਾ ਸੀ ਤਾਂ ਦੱਸ ਰਹੀ ਹਾਂ।
ਹਾਸਾ ਆ ਗਿਆ ਸਾਨੂੰ ਬੜਾ। ਵਿੰਡੋ ਲੱਗੇਗੀ ਗਾਇਸ, ਇੱਥੇ ਵਿੰਡੋ ਲੱਗੇਗੀ, ਤੁਹਾਨੂੰ ਪਤਾ ਹੀ ਨਹੀਂ ਸੀ।
ਇੱਕ ਰੂਮ ਹੋ ਗਿਆ ਆ, ਇੱਥੇ ਹਲੇ ਚੁਗਾਠਾਂ ਹੀ ਚੁਗਾਠਾਂ ਪਈਆਂ ਹੋਈਆਂ ਨੇ। This one, so this is washroom. ਹਾਂ, ਇਹਦੇ ਵਿੱਚ ਨਾ, ਇਹਦੇ ਵਿੱਚ ਇਹ ਡਰੈਸਿੰਗ ਰੂਮ ਤੇ ਆ ਹੈਗਾ ਇਹਦੇ ਵਿੱਚ ਵਾਸ਼ਰੂਮ, ਠੀਕ ਹੈ। ਡਰੈਸਿੰਗ ਪਲੱਸ ਉਹ ਜਦੋਂ ਬਣ ਜਾਣਗੇ ਨਾ, ਫਿਰ ਉਦੋਂ ਇਹਦੀ ਫਾਈਨਲ ਲੁੱਕ, ਅਸਲੀ ਲੁੱਕ ਪਤਾ ਲੱਗੇਗੀ। ਹਾਲੇ ਫਿਲਹਾਲ ਤੇ ਇੰਨਾ ਪਤਾ ਨਹੀਂ ਲੱਗਦਾ। ਤੇ ਤੁਸੀਂ ਰੁਕ ਜਾਓ ਮਨਸੀਰਤ। ਆ ਫਿਟਿੰਗ ਚੈੱਕ ਕਰੋ ਇੱਧਰ, ਬਹੁਤ ਸੋਹਣੀ ਫਿਟਿੰਗ ਕਰਕੇ ਗਏ ਨੇ ਏਸੀ ਵਾਲੇ। ਆ ਦੇਖੋ, ਕਈਆਂ ਕਈ ਨਾ ਮਤਲਬ ਏਸੀ ਵਾਲਿਆਂ ਨੂੰ ਵੀ ਤਰੀਕਾ ਜਿਹਾ ਨਹੀਂ ਆਉਂਦਾ। ਵੇਖੋ, ਜਿਹੜੇ ਪਾਈਪ ਪੂਈਪ ਪਾਏ ਨੇ, ਬਹੁਤ ਸੋਹਣੇ ਪਾਏ ਨੇ। ਕਈ ਗੰਦ ਪਾ ਜਾਂਦੇ ਨੇ। ਜਿਹੜੀ ਉੱਧਰ ਪਹਿਲੀ ਕੋਠੀ ਦੇ ਵਿੱਚ ਕਰਵਾਈ ਸੀ, ਉਹ ਬਹੁਤ ਗੰਦੇ ਤਰੀਕੇ ਨਾਲ ਕਰਕੇ ਗਏ ਨੇ ਤੇ ਇਹਦੇ 'ਚ ਬਹੁਤ ਸੋਹਣੇ ਤਰੀਕੇ ਨਾਲ ਕਰਕੇ ਗਏ ਨੇ। ਬਾਕੀ ਐਕਸਪੀਰੀਅੰਸ ਤੇ ਡਿਪੈਂਡ ਕਰਦਾ ਤੇ ਮਿਸਤਰੀ ਜੀ ਵੀ ਵਧੀਆ ਲੱਭ ਜਾਣ ਤੇ ਕੰਮ ਵਧੀਆ ਹੋ ਜਾਂਦਾ। ਮੇਰੇ ਬੋਦੇ ਉੱਡ ਰਹੇ ਨੇ।
ਉੱਪਰ ਲੋਟ ਤੇ ਚੱਲ ਗਿਆ।
ਬੋਦਿਆਂ ਤੇ ਤਾਂ ਧਿਆਨ ਨਾ ਦਿੱਤਾ ਜਾਏ।
ਬੋਦਿਆਂ ਦੇ ਧਿਆਨ ਨਾ ਦਿੱਤਾ ਜਾਏ, ਬੋਦੇ ਇਗਨੋਰ ਕੀਤੇ ਜਾਣ। ਤੇ ਬੇਟਾ ਜੀ, ਥੱਲੇ ਆ ਜਾਓ, ਤੁਸੀਂ ਥੱਲੇ ਆ ਜਾਓ।
ਉੱਪਰ ਜਾਈਏ।
ਨਾ ਪੁੱਤੂ, ਨਹੀਂ ਜਾਣਾ, ਨਾ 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 ਨਾ, ਆ ਜਾਓ, ਨੀਚੇ ਆ ਜਾਓ। ਵੈਰੀ ਗੁੱਡ, ਚਲੋ।
ਮੈਂ ਉਹ ਟੱਪਾ ਲੱਗਾ।
ਓਵਰ ਐਕਟਿੰਗ।
ਪੁੱਤਰ, ਠੰਡ ਦੇ ਵਿੱਚ ਸੱਟ ਲਵਾਣੀ ਏ।
ਨਹੀਂ, ਆ ਦੇਖੋ ਜੇ।
ਚਲੋ ਆਜੋ, ਚੱਲੀਏ ਘਰ। ਇੱਕ ਤੇ ਗਾਇਜ਼, ਬੱਚਿਆਂ ਦੇ ਨਾਲ ਬੜਾ ਔਖਾ ਏ।
ਨਾ। ਨਹੀਂ ਮੰਮਾ ਜੀ।
ਕੋਠੀਆਂ 'ਚ ਜਦੋਂ ਵੀ ਹੁੰਨੇ ਆ, ਕੋਈ ਨਾ ਕੋਈ ਕਾਂਡ ਕਰ ਦਿੰਦੇ ਨੇ।
ਕਿਉਂ, ਕੀ ਕੀਤਾ ਹੁਣ?
ਕਿ ਹੁਣ ਤੁਸੀਂ ਡਿੱਗੋਗੀਆਂ, ਮੈਨੂੰ ਤੁਹਾਡੇ ਹਾਲ ਹੀਲੇ ਲੱਗਦੇ ਨੇ ਮਾੜੇ ਹੀ, ਹਨਾ?
ਆਓ। ਪੰਜਾਹ ਅੱਠ। ਆਓ।
ਇੱਥੇ ਕੀ ਲੱਗਣਾ? ਇੱਥੋਂ ਵਿੰਡੋ ਲੱਗਣੀ ਮਨਸੀਰਤ, ਹਨਾ?
ਇੱਕ ਮਿੰਟ ਹੋ ਗਿਆ। ਹਾਂ।
ਮੈਨੂੰ ਪਤਾ ਹੀ ਨਹੀਂ ਸੀ ਹੈਗਾ, ਮੈਨੂੰ ਪਤਾ ਹੀ ਨਹੀਂ ਸੀ ਤੇ ਵਿੰਡੋ ਲੱਗਣੀ ਏ।
ਵਿੰਡੋ ਲੱਗੇਗੀ। ਗਈ, ਤੂੰ ਕੀ ਕਰ ਰਹੀ ਹੈ?
ਇਹਨਾਂ ਦੇ ਕੰਮ ਵੇਲੋ ਪੁੱਠੇ, ਡਿੱਗਣਾ ਹੈ ਤੁਸੀਂ।
ਇਕਤਾਲੀ, ਬਤਾਲੀ, ਤਰਤਾਲੀ, ਚੁਤਾਲੀ, ਪੰਤਾਲੀ।
forty-two, forty-three, forty-five, forty-six।
ਆ ਵੇਖਿਓ, ਨਿੱਕਾ ਜਿਹਾ ਮੁੰਡਾ ਮੋਟਰਸਾਈਕਲ ਚਲਾਉਣ ਡਿਆ।
ਮੈਂ ਨਹੀਂ ਚਲਾਉਂਦੀ ਆ।
ਨਿੱਕਾ ਏਡਾ ਵੱਡਾ ਵੀ ਨਹੀਂ ਹੈਗਾ, ਛੋਟਾ ਹੈ।
ਮੈਂ ਨਹੀਂ ਚਲਾਉਂਦੀ।
ਪਹਿਲੀ ਵਾਰ ਮੰਮਾ ਤੇ।
ਤੇਰੇ ਤੋਂ ਛੋਟਾ ਹੈ ਉਹ।
ਉਹ ਛੋਟਾ ਹੈ, ਛੋਟਾ ਸੀ ਮੇਰੇ ਤੋਂ। ਉਹ ਛੋਟਾ ਸੀ ਆ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ।
ਮੋਟਰਸਾਈਕਲ ਚਲਾ ਕੇ ਲਿਜਾਣ ਡਿਆ। ਨਿੱਕੇ ਨਿੱਕੇ ਬੱਚੇ ਡਰਾਈਵਿੰਗ ਕਰਨ ਲੱਗ ਗਏ ਨੇ ਅੱਜ ਕੱਲ ਤੇ ਬੜਾ ਵੈਸੇ ਗਲਤ ਕੰਮ ਏ।
ਆਹੋ, ਆਪ ਸਾਥੀ
ਡਿੱਗ ਜੋ, ਡਿੱਗ ਜੋ, ਬਸ ਹੋ ਗਿਆ, ਡਿੱਗ ਜੋ, ਡਿੱਗ ਜੋ, ਡਿੱਗ ਜੋ।
ਨਹੀਂ ਡਿੱਗਣਾ ਮੰਮਾ, ਮੈਂ ਤਾਂ ਸਿਰਫ ਦੋ ਵਾਰ ਡਿੱਗਿਆ।
seventy, seventy-one, seventy-two, seventy-three, seventy-four, seventy-five, seventy-six, seventy-seven, seventy-eight, eighty, seventy-nine,
ਲੈ, ਨਹੀਂ ਡਿੱਗਣਾ। Baba ji, Waheguru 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 Waheguru.
eighty.